ਅਕਾਲ, ਤੁਸੀਂ ਦੇਖ ਰਹੇ ਹੋ Tv Despunjab। ਮੈਂ ਆ sandeep kharal ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਗੁਰਬਾਣੀ ਦੀ ਇੱਕ ਤੁਕ ਆ, ਮੈਂ ਉਹ ਤੁਕ ਪੜ੍ਹਨਾ ਨਹੀਂ ਚਾਹੁੰਦਾ, ਕਿਤੇ ਕੋਈ ਅਵਗਿਆ ਨਾ ਹੋ ਜਾਏ, ਕੋਈ ਗਲਤੀ ਨਾ ਹੋ ਜਾਵੇ, ਪਰ ਉਹਦਾ ਅਰਥ ਇਹ ਹੈ ਵੀ ਜੇਕਰ ਮਨ ਦੇ ਵਿੱਚ ਕੋਈ ਦੁਵਿਧਾ ਬਣ ਜਾਵੇ ਤਾਂ ਇਕੱਠੇ ਬੈਠੋ, ਲਿਵ ਲਾਓ ਤਾਂ ਕਿ ਉਹ ਦੁਵਿਧਾ ਜਿਹੜੀ ਆ ਉਹ ਦੂਰ ਕੀਤੀ ਜਾ ਸਕੇ। ਹੁਣ ਇਸ ਵਕਤ ਦੁਵਿਧਾ ਇਹ ਬਣ ਗਈ ਆ ਪੱਟੀ ਸਾਹਿਬ ਵੀ ਸ਼੍ਰੋਮਣੀ ਅਕਾਲੀ ਦਲ ਕਿਹੜਾ ਤੇ ਇਹਦਾ ਸਰਪ੍ਰਸਤ ਜਾਂ ਇਹਦਾ ਪ੍ਰਧਾਨ ਕੌਣ ਆ? ਸੁਖਬੀਰ ਬਾਦਲ ਇਹਦੇ ਪ੍ਰਧਾਨ ਆ ਜਾਂ ਨਵੇਕਲੇ ਪ੍ਰਧਾਨ ਬਣੇ, ਸੱਜਰੇ ਪ੍ਰਧਾਨ ਬਣੇ ਹਰਪ੍ਰੀਤ ਸਿੰਘ ਜਿਹੜੇ ਆ ਉਹ ਪ੍ਰਧਾਨ ਅਖਵਾਉਣ ਦੇ ਹੱਕਦਾਰ ਆ। ਡਾਕਟਰ ਦਲਜੀਤ ਚੀਮਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਹੋਣਾਂ ਵਾਲਾ ਜਿਹੜਾ ਧੜਾ ਵਾ ਉਹਦੇ ਸਿਰਕੱਢ ਆਗੂ ਆ। ਉਹਨਾਂ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਦੇ ਨਾਲ ਅਰਸ਼ਦੀਪ ਕਲੇਰ ਆ, ਉਹ ਕਹਿੰਦੇ ਵੀ ਅਸੀਂ ਤੇ ਅਦਾਲਤ 'ਚ ਜਾਵਾਂਗੇ ਜੇ ਕਿਸੇ ਨੇ ਇਹਨਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਨਾ ਵਰਤਿਆ, ਨਾ ਜਿਹੜਾ ਨਾਮ ਆ ਉਹ ਅਗਰ ਵਰਤਿਆ। ਹੁਣ ਪੱਟੀ ਸਾਹਿਬ, ਕੱਲ ਚੋਣ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਆ, 18 ਮਾਰਚ ਤੋਂ 11 ਅਗਸਤ ਤੱਕ ਭਰਤੀ ਅਕਾਲੀ ਦਲ ਦੀ ਹੋਈ ਆ, ਤੇ ਹੁਣ ਇਹ ਜਿਹੜੀ ਦੁਬਿਧਾ ਬਣ ਗਈ ਆ ਇਹ ਕਿਵੇਂ ਦੂਰ ਹੋਊਗੀ? ਇੱਕ ਪਾਸੇ ਤਾਂ ਅਸੀਂ ਇਤਰਾਜ਼ ਕੀਤਾ ਵੀ ਗਿਆਨੀ ਰਘਬੀਰ ਸਿੰਘ ਹੋਣਾਂ ਜਦੋਂ ਕੈਵੀਏਟ ਪਾਈ ਵੀ ਸ਼ਾਇਦ ਮੇਰੇ ਖਿਲਾਫ ਕੋਈ ਸਖਤ ਐਕਸ਼ਨ ਲਿਆ ਜਾ ਸਕਦਾ, ਉਹਨਾਂ ਨੂੰ ਮਾਫੀ ਮੰਗਣੀ ਪਈ ਵੀ ਮੈਨੂੰ ਨਹੀਂ ਜਾਣਾ ਚਾਹੀਦਾ ਸੀ ਅਦਾਲਤ ਦੇ ਵਿੱਚ, ਤੇ ਦੂਜੇ ਪਾਸੇ ਉਹ ਲੋਕ ਜਿਹੜੇ ਇਸ ਗੱਲ ਦਾ ਵਿਰੋਧ ਕਰ ਰਹੇ ਸੀ ਵੀ ਰਘਬੀਰ ਸਿੰਘ ਹੋਣਾਂ ਨੂੰ ਅਦਾਲਤ 'ਚ ਨਹੀਂ ਜਾਣਾ ਚਾਹੀਦਾ ਸੀ, ਕਹਿੰਦੇ ਅਸੀਂ ਤੇ ਅਦਾਲਤ 'ਚ ਚੱਲੇ ਹਾਂ ਜੀ, ਅਸੀਂ ਦੁਬਿਧਾ ਦੂਰ ਨਹੀਂ ਕਰਨੀ।
ਜਿੱਥੋਂ ਤੱਕ ਤੁਸੀਂ ਗੱਲ ਕੀਤੀ ਆ ਜੀ ਤੁਕ ਦੀ, ਉਹ ਤੁਕ ਹੋਇਆ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਲੇ ਲਿਵ ਲਾਈ। ਆਓ ਬੈਠੋ ਇੱਕ ਮੰਚ ਤੇ ਬੈਠੀਏ ਤੇ ਆਪਣੀ ਜਿਹੜੀ ਦੁਵਿਧਾ ਉਹ ਦੂਰ ਕਰੀਏ ਤੇ ਪੰਥ ਦੇ ਭਲੇ ਲਈ ਕੋਈ ਕਾਰਜ ਕਰੀਏ
ਜੀ।
ਲੇਕਿਨ ਅੱਜ ਦੀ ਡੇਟ ਵਿੱਚ ਪੰਥ ਦੇ ਭਲੇ ਲਈ ਕਾਰਜ ਕੁਝ ਕੋਈ ਨਹੀਂ ਕਰਦਾ, ਸਿਰਫ ਆਪਣੇ ਭਲੇ ਲਈ ਕਾਰਜ ਕਰਦਾ। ਜਿਹੜੀ ਗੱਲ ਬਕਾਇਦਾ ਤੌਰ ਤੇ ਡਾਕਟਰ ਦਲਜੀਤ ਸਿੰਘ ਚੀਮਾ ਕਹਿ ਰਹੇ ਉਹ ਵੀ ਠੀਕ ਹੈ ਤੇ ਅਰਸ਼ਦੀਪ ਕਲੇਰ ਵੀ ਕਹਿ ਰਹੇ। ਅਰਸ਼ਦੀਪ ਕਲੇਰ ਨੂੰ ਕਹਿੰਦੇ ਅਸੀਂ ਵੀ ਕੋਰਟ ਜ਼ਰੂਰ ਜਾਓ ਤੁਸੀਂ, ਸਾਡਾ ਸੁਝਾਅ। ਅਗਲੇ ਇਹ ਕਹਿਣਗੇ ਜੀ ਅਸੀਂ ਆਹ ਵੇਖੋ ਸਾਢੇ 15 ਲੱਖ ਭਰਤੀ ਕੀਤੀ ਹੈ ਤੇ ਸਾਡੀ ਇਹ ਜਾਂਚ ਵੀ ਕਰਾ ਲਓ ਭਰਤੀ ਅਸਲੀ ਕਿ ਨਕਲੀ। ਜੇ ਕੋਰਟ ਨੇ ਕੋਈ ਕਮੇਟੀ ਬਣਾ ਕੇ ਕੋਈ ਬੋਰਡ ਬਣਾ ਕੇ ਜਾਂਚ ਕਰਾ ਲਈ ਤੇ ਫਿਰ ਬਾਦਲ ਅਕਾਲੀ ਦਲ ਕਿੱਥੇ ਖਲੋਣਗੇ ਇਹ ਨਹੀਂ ਪਤਾ।
ਨਹੀਂ, ਉਹਨਾਂ 29 ਲੱਖ ਦੀ ਭਰਤੀ ਕੀਤੀ ਆ, 2 ਕਰੋੜ 90 ਲੱਖ ਰੁਪਇਆ ਕਹਿੰਦੇ ਬੈਂਕ 'ਚ ਜਮ੍ਹਾਂ ਵੀ ਕਰਾਇਆ।
ਮੈਨੂੰ ਹੋਊਗਾ, ਆਪਾਂ ਕੀ ਲੈਣਾ ਇਸ ਗੱਲ ਤੋਂ? ਭਰਤੀ ਹੋ ਗਈ ਕਿੱਥੇ ਖਲੋਣਗੇ ਨਹੀਂ ਪਤਾ।
ਕਿਉਂਕਿ ਇਹ ਗੱਲ ਮੈਂ ਵੀ ਕੱਲ ਟੈਲੀਵਿਜ਼ਨ ਤੇ ਹੀ ਸੁਣੀ ਸੀ, ਪੱਤਰਕਾਰ ਜਦੋਂ ਲੋਕਾਂ ਨਾਲ ਗੱਲ ਕਰ ਰਹੇ ਸੀ ਨਾ, ਉਹੀ ਇਹ ਗੱਲ ਕਹਿ ਰਹੇ ਸੀ।
ਫਿਰ ਮੈਂ ਤੁਹਾਡੀ ਗੱਲ ਨਾਲ ਮੰਨਦਾ ਜੀ, 29 ਲੱਖ ਭਰਤੀ ਕੀਤੀ ਹੈ ਤੇ ਪੰਜਾਬ 'ਚ ਕਿਤੇ ਭਰਤੀ ਰੜਕੀ ਕਿਉਂ ਨਹੀਂ ਫਿਰ?
ਜਿੱਦਾਂ ਇਹਨਾਂ ਦੀ ਭਰਤੀ ਉਹ ਸਾਰਿਆਂ ਨੂੰ ਪਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਟਾਈਮ ਤੇ ਭਰਤੀ ਹੁੰਦੀ ਸੀ, ਉਹ ਕਹਿੰਦੇ ਅਸੀਂ ਆਬਜੈਕਸ਼ਨ ਦਾ ਸਮਾਂ ਦਿੰਦੇ ਹਾਂ ਤੁਹਾਨੂੰ। ਇਹਨਾਂ ਗੱਲ ਕਹੀ ਕਿਤੇ ਨਹੀਂ ਕਹੀ? ਤੁਹਾਨੂੰ ਆਬਜੈਕਸ਼ਨ ਦਾ ਸਮਾਂ ਦਿੰਦੇ ਆ ਵੀ ਤੁਹਾਡੀ ਜੇ ਕਿਤੇ ਨਾਂ ਗਲਤ ਭਰਿਆ ਗਿਆ, ਤੁਸੀਂ ਆਪਣੀ ਦਰਖਾਸਤ ਦਿਓ, ਅਸੀਂ ਉਹ ਨਾਂ ਕੱਟ ਦੇਂਗੇ ਵਿੱਚੋਂ। ਉਹ ਤਾਂ ਕਿਸੇ ਗੱਲ ਹੀ ਨਹੀਂ ਕੀਤੀ। ਦੂਸਰੀ ਚੀਜ਼, ਅਕਾਲੀ ਦਲ ਪਹਿਲੀ ਵਾਰੀ ਨਵਾਂ ਨਹੀਂ ਬਣਨ ਲੱਗਾ। 1962 ਦੇ ਵਿੱਚ ਮਾਸਟਰ ਤਾਰਾ ਸਿੰਘ ਨੂੰ ਲਾਂਭੇ ਕਰਕੇ ਜਦੋਂ ਸੰਤ ਫਤਿਹ ਸਿੰਘ ਨੂੰ ਲਿਆਂਦਾ ਗਿਆ ਸੀਗਾ, ਲਿਆਂਦਾ ਸੀ ਪ੍ਰਤਾਪ ਸਿੰਘ ਕੈਰੋਂ ਨੇ ਵੀ ਜਿਹੜਾ ਸੰਤ ਪੜ੍ਹਿਆ ਲਿਖਿਆ ਬੰਦਾ ਤੇ ਮੈਨੂੰ ਕਿਤੇ ਕਿਸੇ ਪਾਸੇ ਉਲਝਾ ਸਕਦਾ ਵਾ, ਅੜ ਛੱਡਦਾ ਵਾ, ਇਹਨੂੰ ਪਾਸੇ ਕਰੋ। ਉਹਨੂੰ ਪਾਸੇ ਕਰਨ ਵਾਸਤੇ ਜਾਤ ਦਾ ਫੰਡਾ ਵਰਤਿਆ ਗਿਆ ਵੀ ਇਹ ਭਾਪਿਆਂ ਨੇ ਗੱਲ ਕਰੇ, ਭਾਪਿਆਂ ਨੂੰ ਭਜਾਓ ਤੇ ਜੱਟ ਲਿਆਓ। ਇਹ ਨਾਰਾ ਸੀ, ਭਾਪੇ ਭਜਾਓ ਤੇ ਜੱਟ ਲਿਆਓ। ਉਹਦੇ ਵਿੱਚ ਸੰਤ ਕਾਂਗਰਸ ਦੀ ਮਦਦ ਨਾਲ, ਕਾਂਗਰਸ ਦੇ ਮੁੱਖ ਮੰਤਰੀ ਦੀ ਮਦਦ ਨਾਲ ਸੰਤ ਫਤਿਹ ਸਿੰਘ ਆਏ ਸੀ। ਤੇ ਜਦੋਂ ਸੰਤ ਸਿੰਘ ਫਤਿਹ ਸਿੰਘ ਦੀ ਐਸਟੈਬਲਿਸ਼ ਹੋ ਗਏ ਤੇ ਮੁੜ ਕੇ ਅੱਖਾਂ 'ਚ ਘਸੁੰਨ ਦੇ ਕੇ ਰੋਂਦਾ ਸੀ ਕੈਰੋਂ, ਕਹਿੰਦਾ ਜੀ ਮੈਂ ਗਲਤੀ ਕਰ ਲਈ ਹੈ। ਮਾਸਟਰ ਨੂੰ ਦਬਕਾ ਵੀ ਮਾਰ ਦਿੰਦਾ, ਧਮਕਾ ਵੀ ਦਿੰਦਾ ਸੀ, ਬੁਲਾ ਵੀ ਲੈਂਦਾ ਸੀ, ਪਿਆਰ ਵੀ ਕਰ ਲੈਂਦਾ ਸੀ, ਮੰਨ ਜਾਂਦਾ ਸੀਗਾ। ਇਹ ਤੇ ਆਖੇ ਨਹੀਂ ਲੱਗਦਾ। ਉਸ ਤੋਂ ਬਾਅਦ 1982 ਦੇ ਵਿੱਚ ਜਦੋਂ ਜਗਦੇਵ ਸਿੰਘ ਤਲਵੰਡੀ ਨੇ ਅਸਤੀਫਾ ਨਹੀਂ ਦਿੱਤਾ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ ਤੇ ਸੁਰਜੀਤ ਸਿੰਘ ਬਰਨਾਲਾ ਨੇ ਇੱਕ ਨਵਾਂ ਅਕਾਲੀ ਦਲ ਸਿਰਜ ਦਿੱਤਾ। ਅਕਾਲੀ ਦਲ ਜਦੋਂ ਬਣਾਇਆ ਤੇ ਉਹਦੇ ਵਿੱਚ ਉਹ ਬਣਾਤਾ, ਉਹਦੇ ਪ੍ਰਧਾਨ ਬਣਾਤੇ ਹਰਚੰਦ ਸਿੰਘ ਲੌਂਗੋਵਾਲ, ਤੇ ਉਹ ਆਟੋਮੈਟਿਕ ਲੌਂਗੋਵਾਲ ਅਕਾਲੀ ਦਲ ਬਣ ਗਿਆ। ਲੇਕਿਨ ਕੁਝ ਸਮੇਂ ਬਾਅਦ ਜਦੋਂ ਵੇਖਿਆ ਤਲਵੰਡੀ ਨੇ ਵੀ ਮੇਰੀ ਤੇ ਕੋਈ ਸਾਰ ਨਹੀਂ ਲੈ ਰਿਹਾ, ਤੇ ਉਹਨੂੰ ਮਰਜ ਕਰਨਾ ਪਿਆ ਅਕਾਲੀ ਦਲ ਦੇ ਵਿੱਚ। ਫੇਰ ਆਉਂਦਾ ਵਾ ਮਾਸਟਰ, ਫਿਰ ਬਾਬਾ ਜੋਗਿੰਦਰ ਸਿੰਘ ਦਾ ਮਾਮਲਾ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ ਬਾਅਦ ਉਹਦੇ ਕੋਲ ਜਾਂਦੇ ਜੀ ਸਾਨੂੰ ਤੁਸੀਂ ਸਰਪ੍ਰਸਤ ਬਣੋ, ਗਾਈਡ ਕਰੋ ਤੇ ਅਸੀਂ ਇੱਕ ਅਕਾਲੀ ਦਲ ਬਣਾਉਣਾ ਚਾਹੁੰਦੇ ਆਪਣਾ। ਉਹ ਕਹਿੰਦਾ ਪਾਸੇ ਹੋ ਜਾਓ, ਪ੍ਰਧਾਨ ਤੇ ਮੈਂ ਹੋਊਂਗਾ, ਸਰਪ੍ਰਸਤੀ ਗੱਲ ਕਰਦੇ ਤੁਸੀਂ। ਉਹ ਸੰਯੁਕਤ ਅਕਾਲੀ ਦਲ ਬਣ ਜਾਂਦਾ। ਸਮਾਂ ਆਉਣ ਤੇ ਉਹ ਵੀ ਖਤਮ ਹੋ ਜਾਂਦਾ, ਤੇ ਉਹਦੀ ਜਗ੍ਹਾ ਤੇ ਸ਼੍ਰੋਮਣੀ ਅਕਾਲੀ ਦਲ ਮਾਨ ਆ ਜਾਂਦਾ। ਮਾਨ ਅਕਾਲੀ ਦਲ ਨੇ ਫਿਰ ਜਿਹੜਾ ਪਾਰਲੀਮੈਂਟ 'ਚ ਕਿਰਪਾਨ ਦਾ ਪੰਗਾ ਪਾ ਲਿਆ, ਉਹ ਪੰਗੇ ਨੇ ਉਹ ਅਕਾਲੀ ਦਲ ਰੋਲ ਦਿੱਤਾ ਤੇ ਫਿਰ ਅਕਾਲੀ ਦਲ ਬਾਦਲ ਆ ਗਿਆ। ਅਕਾਲੀ ਦਲ ਬਾਦਲ ਦੀ ਇੰਨੀ ਕੁ ਚੜ੍ਹਤ ਹੋ ਗਈ ਵੀ ਆਖਰਕਾਰ ਜਿਹੜਾ ਲੌਂਗੋਵਾਲ ਅਕਾਲੀ ਦਲ ਸੀ, ਜਿਹਦੇ ਕੋਲ ਤੱਕੜੀ ਚੋਣ ਨਿਸ਼ਾਨ ਸੀਗਾ, ਉਹਦੇ ਪ੍ਰਧਾਨ ਸੁਰਜੀਤ ਸਿੰਘ ਬਰਨਾਲਾ ਸੀ, ਉਹ ਮਰਜ ਕਰ ਗਿਆ ਨਵੇਂ ਅਕਾਲੀ ਦਲ ਦੇ ਵਿੱਚ। ਤੁਹਾਨੂੰ ਹੁਣ ਮੈਂ ਐਗਜ਼ਾਮਪਲ ਦਿੱਤੀ ਹੈ ਚਾਰ
ਹੂੰ
ਵੀ ਕਿਸ ਤਰ੍ਹਾਂ ਅਕਾਲੀ ਦਲ ਨਵੇਂ ਅਕਾਲੀ ਦਲ ਬਣਦੇ ਰਹੇ ਤੇ ਪੁਰਾਣੇ ਵਿੱਚ ਮਰਜ ਹੁੰਦੇ ਰਹੇ।
ਭੱਟੀ ਸਾਹਿਬ, ਇੱਥੇ ਇੱਕ ਮੇਰਾ ਸਵਾਲ ਲਿਓ, ਜਿਹੜਾ ਤੱਕੜੀ ਚੋਣ ਨਿਸ਼ਾਨ ਆ, ਇਹ ਵੀ ਤਾਂ ਬਾਦਲ ਸਾਹਿਬ ਨੇ ਮੇਰੇ ਖਿਆਲ ਬਰਨਾਲਾ ਸਾਹਿਬ ਤੋਂ ਲਿਆ ਸੀਗਾ।
ਮੈਂ ਤੁਹਾਡੇ ਸਾਹਮਣੇ ਕਿਹਾ ਤੇ ਹੈਗਾ ਹੁਣੇ ਹੀ ਵੀ ਜਦੋਂ ਸੁਰਜੀਤ ਸਿੰਘ ਬਰਨਾਲੇ ਨੇ ਆਪਣਾ ਅਕਾਲੀ ਦਲ ਲੌਂਗੋਵਾਲ ਮਰਜ ਕਰ ਦਿੱਤਾ ਬਾਦਲ ਨਾਲ, ਤੇ ਆਟੋਮੈਟਿਕ ਚੋਣ ਨਿਸ਼ਾਨ ਮਿਲ ਗਿਆ ਉਹਨਾਂ ਨੂੰ।
ਬਿਲਕੁਲ।
ਕੱਲ੍ਹ ਇਹਨਾਂ ਦਾ ਇੱਕ ਹੈਗਾ ਸੀ ਮੇਰੇ ਨਾਲ ਡਿਬੇਟ ਸੀਗਾ, ਵਿਰਕ ਵਿਰਕ, ਨਾ ਬੋਲਣ ਦੀ ਜਾਂ ਨਾ ਚਾਲਣ ਦੀ ਜਾਂਚ, ਨਾ ਗੱਲ ਕਰਨ ਦੀ ਜਾਂਚ। ਵੀ ਜਦੋਂ ਦਲੀਲ 'ਚ ਬੈਠੇ ਹੋ, ਦਲੀਲ ਨਾਲ ਗੱਲ ਕਰੋ, ਸਲੀਕੇ ਨਾਲ ਗੱਲ ਕਰੋ। ਉੱਥੇ ਇੱਕ ਮੁੰਡਾ ਹੈਗਾ ਸੀ ਰਣਧੀਰ ਸੀਗਾ ਨਵੇਂ ਅਕਾਲੀ ਦਲ ਨੂੰ, ਬੜੀ ਸਲੀਕੇ ਨਾਲ ਗੱਲ ਕਰਦਾ ਸੀ। ਇਹ ਸਾਰੇ ਉੱਚੇ ਸੁਭਾਅ ਦੇ ਬੰਦੇ ਨੇ ਬਾਦਲ ਦਲੀ ਜਿਹੜੇ, ਸਮੇਤ ਸੁਖਬੀਰ ਬਾਦਲ, ਜਿਹਦੇ ਕਰਕੇ ਇਹਨਾਂ ਨੂੰ ਨੁਕਸਾਨ ਹੋ ਰਿਹਾ ਤੇ ਗਾਂਹ ਵੀ ਨੁਕਸਾਨ ਇਹਨਾਂ ਦਾ ਹੋਣਾ। ਹੁਣ ਇੰਨੀ ਵਾਰੀ ਮਰਜ ਕਰਕੇ ਬਾਬਾ ਬਖਸ਼ੀਸ਼ ਨਾਂ ਸੁਣਿਆ ਹੋਣਾ ਤੁਸੀਂ
ਜੀ,
ਖਾੜਕੂ ਸਿੰਘ, ਉਹ ਆਪਣੀ ਗੱਲ ਕਰ ਰਿਹਾ ਸੀ ਵੀ ਪਰਮਜੀਤ ਸਿੰਘ ਪੰਜਵੜ ਨੂੰ ਮਿਲਣ ਵਾਸਤੇ ਇੱਕ ਬੰਦਾ ਜਿੱਦ ਕਰੇ, ਸਾਨੂੰ ਉਹਨੇ ਮਸ਼ੀਨ ਗਨਾਂ ਦਿੱਤੀਆਂ, ਸਾਨੂੰ ਬੰਦੂਕਾਂ ਵੀ ਦਿੱਤੀਆਂ, ਸਾਲਟਾਂ ਵੀ ਦਿੱਤੀਆਂ ਸਾਨੂੰ ਲਿਆ ਕੇ।
ਮੈਂ ਸੁਣੀ ਇਹ ਗੱਲ। ਹਾਂਜੀ,
ਸਾਨੂੰ ਕਿਸੇ ਸੁਣਿਆ ਵੀ ਇਹ ਆਈਬੀ ਦਾ ਬੰਦਾ ਜੇ,
ਆਈਬੀ ਦਾ ਬੰਦਾ,
ਇਹਨੂੰ ਮਿਲਾਇਆ ਨਾ ਤੁਸੀਂ। ਅਸੀਂ ਸੋਚਿਆ ਵੀ ਜਿਹੜੀਆਂ ਜ਼ਮੀਨਾਂ ਨੂੰ ਹਥਿਆਰ ਲਿਆ ਕੇ ਦਿੱਤੇ ਨੇ ਬੰਦੇ ਨੇ, ਅਸੀਂ ਉਹਨਾਂ ਵਾਰਦਾਤਾਂ ਕਰਨ ਡਏ ਆ, ਤੇ ਇਹ ਕਿਵੇਂ ਉਹਦਾ ਵਿਰੋਧ ਹੋਊਗਾ, ਕਿਉਂ ਹੁੰਦਾ ਹੋਊਗਾ? ਲੇਕਿਨ ਨਿਕਲਿਆ ਵੀ ਦਾ। ਹੁਣ ਬਾਬਾ ਬਖਸ਼ੀਸ਼ ਸਿੰਘ ਇਹ ਗੱਲ ਕਹਿੰਦਾ ਵਾ ਵੀ ਅਕਾਲੀ ਦਲ ਉਸੇ ਨੂੰ ਮਾਨਤਾ ਮਿਲੂਗੀ ਜਿਹਨੂੰ ਲੋਕਾਂ ਦਾ ਸਹਿਯੋਗ ਮਿਲੂਗਾ, ਜਿਹਨੂੰ ਸੰਗਤਾਂ ਪ੍ਰਵਾਨ ਕਰਨਗੀਆਂ। ਨਵੇਂ ਪੁਰਾਣੇ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਆਪਣੇ ਕੋਲ ਕੋਈ ਗੱਲ ਲਾ ਕੇ ਨਹੀਂ ਕਰਨੇ। ਤੇ ਮੈਂ ਇਹ ਵੀ ਗੱਲ ਕਹਿੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਲੈਟਰ ਛਪਾਉਣੇ ਭੇਜਤੇ ਆ, ਬੈਂਕ 'ਚ ਖਾਤਾ ਨਵਾਂ ਖੁਲਾਇਆ ਜਾ ਰਿਹਾ ਵਾ ਤਾਂ ਕਿ ਉੱਥੇ ਦੇਸ਼ਾਂ।
ਤੇ ਖਾਤੇ ਤੇ ਐਡਰੈਸ ਕੀ ਦੇਣਾ ਭੱਟੀ ਸਾਹਿਬ?
ਹਾਂਜੀ,
ਖਾਤੇ ਤੇ ਐਡਰੈਸ ਕੀ ਦੇਣਾ?
ਉਹ ਆਪਣਾ ਦੇਣਗੇ, ਘਰ ਦਾ ਦੇਣਗੇ ਹਾਲ ਦੀ ਘੜੀ ਤੇ।
ਅੱਛਾ।
ਤੇ ਉਹ ਐਡਰੈਸ ਦੇਣਗੇ ਆਪਣਾ, ਉਹਨਾਂ ਖੁਲਾ ਲਿਆ। ਤੇ ਮੈਨੂੰ ਇਹ ਵੀ ਪਤਾ ਵੀ ਇੱਕ ਬੜੇ ਵੱਡੇ ਵਪਾਰੀ ਨੇ ਕਹਿ ਦਿੱਤਾ ਜੀ 2 ਕਰੋੜ ਰੁਪਈਆ ਮੈਂ ਤੁਹਾਨੂੰ ਪੈਂਦੀ ਸੱਟੇ ਵਾਲੇ ਖਾਤੇ 'ਚ ਪਾ ਦਿੰਦਾ। ਭਾਵੇਂ ਕਿ ਅੱਜ ਦੇ ਜ਼ਮਾਨੇ 'ਚ 2 ਕਰੋੜ ਰੁਪਈਆ ਕੁਝ ਨਹੀਂ ਹੈ, ਲੇਕਿਨ ਫੇਰ ਵੀ ਜੋ ਕੰਮ ਸ਼ੁਰੂ ਹੋ ਗਿਆ, ਆਟੋਮੈਟਿਕਲੀ ਫੰਡ ਆਉਣੇ ਸ਼ੁਰੂ ਹੋ ਗਏ, ਸੰਗਤਾਂ ਦੇ ਫੰਡ ਦੇਣੇ ਸ਼ੁਰੂ ਕਰਤੇ। ਮੈਂ ਥੋੜਾ ਜਿਹਾ ਪਿਛੋਕੜ ਚੱਲਿਆ ਹੁਣ।
ਹਾਂਜੀ।
ਅਕਬਰ ਬਾਦਸ਼ਾਹ, ਅਕਬਰ ਬਾਦਸ਼ਾਹ ਜਦੋਂ ਵਗ ਗਿਆ, ਬਕਾਇਦਾ ਤੌਰ ਤੇ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਨੂੰ ਮਿਲਣ ਵਾਸਤੇ ਜਾਂਦਾ ਨਾ, ਤੇ ਜਿਹੜਾ ਉੱਥੇ ਖੜਾ ਹੁੰਦਾ ਵਾ ਚੋਬਦਾਰ, ਉਹ ਆ ਕੇ ਗੁਰੂ ਜੀ ਨੂੰ ਦੱਸਦਾ ਵੀ ਏਦਾਂ ਇੱਕ ਅਕਬਰ ਬਾਦਸ਼ਾਹ ਆਇਆ ਮਿਲਣ ਵਾਸਤੇ। ਕਹਿੰਦਾ ਉਹਨੂੰ ਕਹੇ ਜੀ ਪਹਿਲਾਂ ਸੰਗਤ ਜਾਵੇ, ਸੌਰੀ ਪੰਗਤ ਜਾਵੇ ਪਹਿਲਾਂ, ਫਿਰ ਸੰਗਤ ਕਰਾਂਗੇ। ਇੱਕ ਬਾਦਸ਼ਾਹ ਪੰਗਤ 'ਚ ਬੈਠ ਕੇ ਲੰਗਰ ਛਕਦਾ ਤੇ ਗੁਰੂ ਸਾਹਿਬ ਨੂੰ ਆ ਕੇ ਇਹ ਗੱਲ ਕਹਿੰਦਾ ਵੀ ਮੈਂ ਬੜੇ ਪਦਾਰਥ ਖਾਧੇ 36 ਪ੍ਰਕਾਰ ਦੇ, ਲੇਕਿਨ ਜਦੋਂ ਅੱਜ ਮੈਨੂੰ ਸਵਾਦ ਆਇਆ, ਜੋ ਅੱਜ ਮੈਨੂੰ ਨਜ਼ਾਰਾ ਆਇਆ ਵਾ ਪ੍ਰਸ਼ਾਦੇ ਦਾ, ਕਿਤੇ ਨਹੀਂ ਆਇਆ। ਹੁਣ ਆਇਆ ਕਿਉਂ ਸੀ ਉੱਥੇ? ਇਹ ਆਇਆ ਕਿਉਂ ਸੀ ਉੱਥੇ? ਆਪਣਾ ਜਿਹੜਾ ਸੀ ਅਕਬਰ ਇਸ ਕਰਕੇ ਆਇਆ ਸੀ ਕਿ ਬੱਚਾ ਕੋਈ ਨਹੀਂ ਸੀ ਇਹਦੇ ਘਰ, ਬੱਚਾ ਨਹੀਂ ਸੀ। ਬੜੇ ਨਜੂਮੀ ਵੇਖੇ, ਬੜੇ ਕੁਛ ਵੇਖੇ, ਦਵਾਈਆਂ ਹਕੀਮ ਬੜਾ ਕੁਛ ਕੀਤਾ, ਲੇਕਿਨ ਬੱਚਾ ਨਹੀਂ ਹੋਇਆ। ਗੁਰੂ ਸਾਹਿਬ ਕੋਲੇ ਆਉਂਦਾ, ਮਿਲਦਾ ਵਾ, ਉਹਨਾਂ ਕੋਲੇ ਫਰਿਆਦ ਕਰਦਾ ਵੀ ਦਾਤ ਬਖਸ਼ੇ ਜੀ। ਕਹਿੰਦੇ ਜੀ ਅਕਾਲ ਪੁਰਖ ਬਖਸ਼ੇਗਾ, ਅਰਦਾਸ ਕਰਦੇ ਅਕਾਲ ਪੁਰਖ ਜ਼ਰੂਰ ਬਖਸ਼ੇਗਾ। ਤੇ ਗੁਰੂ ਸਾਹਿਬ ਦੀ ਅਰਦਾਸ ਦੇ ਨਾਲ ਬਕਾਇਦਾ ਤੌਰ ਤੇ ਸਲੀਮ ਪੈਦਾ ਹੋਇਆ ਸੀ, ਜਿਹੜਾ ਬਾਅਦ ਜਹਾਂਗੀਰ ਬਣਦਾ, ਜਿਹੜਾ ਗੁਰੂ ਸਾਹਿਬ ਮੁੜ ਕੇ ਸ਼ਹੀਦ ਕਰਦਾ ਪੰਚਮ ਪਾਤਸ਼ਾਹ। ਮੈਂ ਨਹੀਂ ਕਰ ਰਿਹਾ, ਇਤਿਹਾਸ ਕਰ ਰਿਹਾ। ਹੁਣ ਜਦੋਂ ਉਹ ਆਇਆ ਤੇ ਮੁੜ ਕੇ ਉਹਨੇ ਸੋਚਿਆ ਵੀ ਬੱਚਾ ਵੀ ਸਭ ਕੁਝ ਹੈਗਾ, ਤੇ ਫਿਰ ਆਇਆ ਵੀ ਮੈਂ ਫੈਸਲਾ ਕੀਤਾ ਜੀ ਇੰਨੇ ਪਿੰਡ ਤੁਹਾਡੀ ਸੰਗਤ ਨਾਲ ਲਵਾ ਦਿੰਦੇ ਆ ਵੀ ਤੁਹਾਡੇ ਲੰਗਰ ਨੂੰ ਕੋਈ ਦਿੱਕਤ ਨਾ ਆਵੇ। ਉਹ ਕਹਿੰਦੇ ਜੀ ਅਸੀਂ ਲੰਗਰ ਦੀ ਦਿੱਕਤ ਨਹੀਂ ਗੱਲ ਕਰਦੇ, ਇਹ ਸੰਗਤਾਂ ਦੇ ਦਸਵੰਧ ਨਾਲ ਚੱਲਦਾ ਤੇ ਸ਼ਾਮ ਨੂੰ ਅਸੀਂ ਭਾਂਡੇ ਮੂਧੇ ਮਾਰ ਕੇ ਸੌਂਦੇ ਆ, ਸਵੇਰੇ ਆਊ ਤੇ ਵੇਖ ਲਾਂਗੇ। ਤੇ ਸੰਗਤ 4 ਵਜੇ ਸ਼ੁਰੂ ਹੋ ਜਾਂਦੀ ਆ, ਕੋਈ ਦੁੱਧ ਲੈ ਕੇ ਆ ਰਿਹਾ, ਕੋਈ ਲੱਸੀ ਲੈ ਕੇ ਆ, ਕੋਈ ਆਟਾ ਲੈ ਕੇ ਆ ਰਿਹਾ, ਕੋਈ ਸਬਜ਼ੀ ਲੈ ਕੇ, ਕੁਝ ਕੁ ਲੈ ਕੇ ਆ ਰਿਹਾ। ਇਸ ਕਰਕੇ ਸੰਗਤਾਂ ਦੇ ਦਸਵੰਧ ਨਾਲ ਚੱਲਦਾ। ਤੇ ਜੇ ਉਹ ਦਸਵੰਧ ਬਕਾਇਦਾ ਤੌਰ ਤੇ ਇਹ ਨਵੇਂ ਅਕਾਲੀ ਦਲ ਦੇ ਲੋਕਾਂ ਨੇ ਕੱਢਣਾ ਸ਼ੁਰੂ ਕਰਤਾ, ਪੈਸੇ ਦੀ ਕੋਈ ਦਿੱਕਤ ਨਹੀਂ ਹੈਗੀ, ਪੈਸੇ ਦੀ ਕੋਈ ਕਮੀ ਨਹੀਂ ਰਹੇਗੀ। ਇਸ ਕਰਕੇ ਸਾਨੂੰ ਮਹਿਸੂਸ ਹੁੰਦਾ ਵਾ ਵੀ ਅਕਾਲੀ ਦਲ ਦੀ ਨਵਾਂ ਜਿਹੜਾ ਅਕਾਲੀ ਦਲ ਬਣਿਆ, ਨਵਾਂ ਹੋਵੇ ਜਾਂ ਪੁਰਾਣਾ ਹੋਵੇ, ਫਿਰ ਕਹਿ ਦਿਆਂ ਵੀ ਇੰਨਾ ਸੌਖਾ ਨਹੀਂਗਾ ਵੀ ਜਿਨ੍ਹਾਂ ਦੀ ਜੜ੍ਹਾਂ ਪਤਾਲ 'ਚ ਹੋਣ ਅਕਾਲੀ ਦਲ ਬਾਦਲ ਦੀਆਂ, ਪਿਛਲੇ 35 ਸਾਲ ਤੋਂ ਉਹ ਕੰਮ ਕਰਦੇ ਹੋਣ, ਉਹਨਾਂ ਨੂੰ ਇੰਨੀ ਜਲਦੀ ਪੁੱਟਣਾ ਸੌਖਾ ਨਹੀਂ। ਲੇਕਿਨ ਇਹ ਕੰਮ ਸੰਗਤ ਦਾ। ਬਾਬਾ ਬਖਸ਼ੀਸ਼ ਸਿੰਘ ਇਹ ਕਹਿੰਦਾ ਵੀ ਜਿਹੜਾ ਵੀ ਅਕਾਲੀ ਦਲ ਅਕਾਲ ਤਖਤ ਨੂੰ ਪਰਨਾਇਆ ਹੋਊਗਾ, ਸੰਗਤ ਉਹਦਾ ਸਾਥ ਦੇਗੀ।
ਪਰ ਪੱਟੀ ਸਾਹਿਬ, ਸਵਾਲ ਤੇ ਇੱਥੇ ਇਹ ਵੀ ਆ, ਮੇਰੀ ਇੱਕ ਸਵਾਲ ਲਿਓ, ਬੇਨਤੀ ਆ ਵੀ ਜਥੇਦਾਰ ਸਾਹਿਬ ਤੇ ਇਹ ਕਹਿੰਦੇ ਆ ਵੀ ਆਪੋ ਆਪਣੀ ਤੁਹਾਨੂੰ ਮੁਬਾਰਕ ਹੋਵੇ ਸਿਆਸੀ ਪਾਰਟੀ।
ਹਾਂ, ਉਹਨਾਂ ਨੇ ਜਿਹੜਾ 6 ਤਰੀਕ ਨੂੰ ਆਪਣਾ ਹੁਕਮਨਾਮਾ ਜਾਰੀ ਕੀਤਾ, ਉਹ ਉਹਨਾਂ ਦੀ ਆਪਣੀ ਕਿਰਤ ਨਹੀਂ, ਉਹ ਕਿਤੋਂ ਹੋਰ ਲਿਖਿਆ ਹੈ। ਮੈਂ ਹੁਣ ਦੱਸ ਹੀ ਜਾਣਾ, ਨਾ ਹੀ ਲੈਣਾ ਵੇਖੀ ਜੋ। ਪ੍ਰਿਥੀਪਾਲ ਸਿੰਘ ਸੰਧੂ ਗਿਆਨੀ ਜੋਗਿੰਦਰ ਸਿੰਘ ਵਦਾਤੀ ਦੇ ਜਥੇਦਾਰ ਸੀ, ਪੀਏ ਸੀ। ਤੇ ਡਾਕਟਰ ਦਲਜੀਤ ਸਿੰਘ ਚੀਮਾ ਉਹਦੇ ਕੋਲ ਲੈ ਕੇ ਜਾਂਦਾ ਕਿ ਅੱਜ ਤੁਸੀਂ ਆਹ ਜਿਹੜਾ ਸੰਦੇਸ਼ ਜਿਹੜਾ ਇਹ ਪੜ੍ਹਨਾ ਉੱਥੋਂ ਫਸੀਲ ਤੋਂ।
ਤੇ ਪ੍ਰਿਥੀਪਾਲ ਸਿੰਘ ਬੜਾ ਕਲਾਕਾਰ ਸੀ, ਕਹਿੰਦਾ ਚੀਮਾ ਸਾਹਿਬ ਤੁਸੀਂ ਆਪਣੇ ਘਰ ਨੂੰ ਲੈ ਜਾਓ, ਸਾਨੂੰ ਲਿਖਣਾ ਆਉਂਦਾ ਵਾ। ਇਹ ਐਗਜ਼ਾਮਪਲ ਆ, ਪ੍ਰਿਥੀਪਾਲ ਸਿੰਘ ਜਿਉਂਦਾ ਪੁੱਛ ਲਓ ਅੱਜ ਤੁਸੀਂ, ਚੀਮਾ ਵੀ ਜਿਉਂਦਾ ਪੁੱਛ ਲਓ ਤੁਸੀਂ। ਜੇ ਇਹ ਗੱਲ ਆ ਤੇ ਫਿਰ ਚੀਮੇ ਨੇ ਆਪਣੀ ਕੋਈ ਕਲਾਕਾਰੀ ਜ਼ਰੂਰ ਕੀਤੀ ਹੋਊਗੀ ਜਿਹਦੇ ਵਿੱਚ ਲਿਖਿਆ ਵਾ 2 ਦਸੰਬਰ 2024 ਨੂੰ ਅਕਾਲ ਤਖਤ ਦੀ ਫਸੀਲ ਤੋਂ ਜਾਰੀ ਹੋਏ ਹੁਕਮਨਾਮੇ ਨੂੰ ਜੇ ਮੰਨਦਾ ਤੇ ਬਹੁਤ ਵਧੀਆ, ਜੇ ਨਹੀਂ ਮੰਨਦਾ ਤੇ ਉਹਨੂੰ ਉਹਦੀ ਸਿਆਸਤ ਮੁਬਾਰਕ। ਇਹ ਸ਼ਬਦ ਜਥੇਦਾਰ ਅਕਾਲ ਤਖਤ ਨਹੀਂ ਲਿਖ ਸਕਦਾ, ਅਕਾਲ ਤਖਤ ਦਾ ਦਫ਼ਤਰ ਨਹੀਂ ਲਿਖ ਸਕਦਾ। ਇਹ ਉਹੀ ਲਿਖ ਸਕਦਾ ਵਿਅਕਤੀ ਜਿਹੜਾ ਅਕਾਲ ਤਖਤ ਦੀ ਜਿਹਨੂੰ ਸਮਝ ਨਹੀਂ, ਜਿਹਨੂੰ ਇਹਦੀ ਮਰਿਆਦਾ ਦੀ ਸਮਝ ਨਹੀਂ। ਜਦੋਂ ਮਹਾਰਾਜਾ ਰਣਜੀਤ ਸਿੰਘ ਪੇਸ਼ ਹੁੰਦਾ ਅਕਾਲ ਤਖਤ ਤੇ, ਪਹਿਲਾਂ ਜਦੋਂ ਆਕੀ ਹੁੰਦਾ ਨਹੀਂ ਪੇਸ਼ ਹੁੰਦਾ, ਤੇ ਇਹਦੇ ਖਿਲਾਫ ਜਦੋਂ ਮਹਾਰਾਜਾ ਸਵੇਰੇ ਆਉਂਦਾ ਵਾ ਤੇ ਜਿਹੜਾ ਅਹਿਲਕਾਰ ਹੁੰਦਾ ਉਹ ਫਤਿਹ ਨਹੀਂ ਬੁਲਾਉਂਦਾ, ਝੁੱਕ ਕੇ ਸਲਾਮ ਤੇ ਕਰਦਾ ਵਾ, ਫਤਿਹ ਨਹੀਂ ਬੁਲਾਉਂਦਾ। ਉਹ ਕਹਿੰਦਾ ਮਹਾਰਾਜਾ ਨੂੰ ਬੁਲਾਓ ਯਾਰ, ਅਹਿਲਕਾਰ ਨੂੰ ਫਤਿਹ ਨਹੀਂ ਬੁਲਾਈ ਜਾਂਦੇ। ਉਹ ਕਹਿੰਦਾ ਫਤਿਹ ਨਹੀਂ ਬੁਲਾਈ, ਕਹਿੰਦਾ ਬਿਲਕੁਲ ਨਹੀਂ ਬੁਲਾਉਣੀ, ਤੁਸੀਂ ਅਕਾਲ ਤਖਤ ਦੇ ਭਗੌੜੇ ਹੋ, ਪਹਿਲਾਂ ਅਕਾਲ ਤਖਤ ਤੇ ਪੇਸ਼ ਹੋ ਗਈ, ਫਤਿਹ ਫਿਰ ਬੁਲਾਵਾਂ, ਫਤਿਹ ਦੇ ਹੱਕਦਾਰ ਤੁਸੀਂ ਫਿਰ ਬਣਦੇ ਹੋ। ਤੇ ਅਕਾਲ ਤਖਤ ਤੋਂ ਜਿੱਥੇ ਉਹਦੇ ਤੇ ਬਿਆਨ ਕੀਤਾ ਜਾਂਦਾ ਤਾਂ ਉੱਥੇ ਇਹ ਵੀ ਕਿਹਾ ਜਾਂਦਾ ਵਾ, ਤਨਖਾਹੀਆ ਕਰਾਰ ਨਾਲ ਦਿੰਦੇ ਪਏ, ਕਹਿੰਦਾ ਵੀ ਜਿਹੜੀ ਸ਼ਾਹੀ ਖਜ਼ਾਨੇ ਚੋਂ ਰੋਜ਼ ਰਸਦ ਆਉਂਦੀ ਸੀ ਨਾ ਦਰਬਾਰ ਸਾਹਿਬ ਦਾ ਲੰਗਰ ਤਿਆਰ ਕਰਨ ਵਾਸਤੇ, ਕੜਾਹ ਪ੍ਰਸ਼ਾਦ ਤਿਆਰ ਕਰਨ ਵਾਸਤੇ, ਅੱਜ ਤੋਂ ਬਾਅਦ ਵਰਤੀ ਨਹੀਂ, ਸੰਗਤ ਆਪ ਜਿਹੜੇ ਸੀ ਉਹ ਸੰਗਤ ਆਪਸ ਵਿੱਚ ਇਕੱਠੇ ਕਰਕੇ ਤਿਆਰ ਕਰੂਗੀ। ਤੇ ਉਦੋਂ ਤੋਂ ਜਿਹੜੀ ਸੀ ਇਹ ਪਰਚੀ ਸਿਸਟਮ ਸ਼ੁਰੂ ਹੋਇਆ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਨਿਬੜ ਗਈ, ਤਨਖਾਹ ਵੀ ਭੁਗਤ ਲਈ, ਸਭ ਕੁਝ ਹੋ ਗਿਆ, ਤੇ ਉਹ ਕਹਿੰਦਾ ਜੀ ਵੇਖੋ ਜਿਹੜਾ ਤੁਸੀਂ ਹੁਕਮ ਕੀਤਾ ਸੀ ਮੇਰੀ ਸ਼ਾਹੀ ਖਜ਼ਾਨੇ ਦੇ ਵਿੱਚੋਂ ਰਸਦ ਬੰਦ ਕੀਤੀ ਸ਼ੁਰੂ ਕਰਾ ਦਿਓ, ਉਹ ਹੁਕਮਨਾਮਾ ਰੱਦ ਕਰ ਦਿਓ। ਕਹਿੰਦੇ ਓਏ ਕਾਣਿਆ, ਇੱਥੋਂ ਹੁਕਮਨਾਮੇ ਜਾਰੀ ਹੁੰਦੇ, ਰੱਦ ਨਹੀਂ ਹੁੰਦੇ। ਨਹੀਂ ਸੀ ਲਈ ਵਾਪਸ ਉਹਨਾਂ ਨੇ। ਤੇ ਜੇ ਜਥੇਦਾਰ ਨੇ ਇਹ ਕੰਮ ਕੀਤਾ, ਪੜ੍ਹਿਆ ਉਹ ਹੁਕਮਨਾਮਾ, ਤੇ ਮੈਂ ਸੋਚਦਾ ਜਥੇਦਾਰ ਦੀ ਕਿਰਤ ਨਹੀਂ, ਅਕਾਲ ਤਖਤ ਦੀ ਕਿਰਤ ਨਹੀਂ। ਮੈਂ ਦਾਅਵੇ ਨਾਲ ਕਹਿੰਦਾ ਜਿੱਥੇ ਮਰਜ਼ੀ ਇਨਕੁਆਇਰੀ ਕਰਾ ਲਓ ਤੁਸੀਂ।
ਅੱਛਾ ਭੱਟੀ ਸਾਹਿਬ, ਇੱਕ ਸਵਾਲ ਲਿਓ ਮੇਰਾ। ਅੱਜ ਨਾ ਪ੍ਰੈਸ ਕਾਨਫਰੰਸ ਕੀਤੀ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ। ਚਲੋ 2 ਦਸੰਬਰ ਤੋਂ ਬਾਅਦ ਜਦੋਂ ਉਹਨਾਂ ਨੂੰ ਬਣਾਇਆ ਗਿਆ, ਭਰਤੀ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ ਬਤੌਰ SGPC ਪ੍ਰਧਾਨ, ਇਹਨਾਂ ਨੇ ਨਾ ਅਸਤੀਫਾ ਦੇ ਦਿੱਤਾ ਸੀ, ਪਰ ਇਹਦੇ ਬਾਰੇ ਕਦੀ ਸਪਸ਼ਟ ਨਹੀਂ ਕੀਤਾ ਵੀ ਕਿਉਂ ਦਿੱਤਾ। ਅੱਜ ਪ੍ਰੈਸ ਕਾਨਫਰੰਸ ਦਾ ਸੰਦਰਭ ਸੀਗਾ 350 ਸਾਲਾ ਜਿਹੜਾ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਸਮਾਗਮ ਮਨਾਉਣਾ ਨਾ, ਪਰ ਪੱਤਰਕਾਰ ਨੇ ਸਵਾਲ ਕਰ ਦਿੱਤਾ ਵੀ ਕੱਲ ਜੋ ਕੁਝ ਹੋਇਆ।
ਧਾਮੀ ਸਾਹਿਬ ਕਹਿੰਦੇ ਆ ਵੀ ਮੈਂ ਬੜੀ ਕੋਸ਼ਿਸ਼ ਕੀਤੀ ਵੀ ਚੁੱਲ੍ਹੇ ਇੱਕ ਹੋ ਜਾਣ, ਪਰ ਕਹਿੰਦੇ ਜਦੋਂ ਮੰਨੇ ਹੀ ਨਹੀਂ ਤੇ ਫਿਰ ਹਾਰ ਕੇ ਮੈਂ ਜਿਹੜਾ ਵਾ ਆਪਣਾ ਅਸਤੀਫਾ ਸੌਂਪ ਦਿੱਤਾ। ਹੁਣ ਪੱਟੀ ਸਾਹਿਬ, ਜਦੋਂ ਐਡੀ ਵੱਡੀ ਗੱਲ ਸੀਗੀ ਵੀ ਜਦੋਂ ਦੋਵੇਂ ਧਿਰਾਂ ਆਪਸ ਦੇ ਵਿੱਚ ਰਜ਼ਾਮੰਦ ਨਹੀਂ ਹੋ ਰਹੀਆਂ ਸੀ, ਧਾਮੀ ਸਾਹਿਬ ਨੂੰ ਅਸਤੀਫਾ ਦੇਣਾ ਪਿਆ, ਤੇ ਇਹ ਗੱਲ ਉਹਨਾਂ ਪਹਿਲਾਂ ਕਿਉਂ ਨਾ ਦੱਸੀ? ਜੇ ਦੱਸੀ ਆ, ਜੇ ਮੈਂ ਗਲਤ ਹੋਵਾਂ ਤੇ ਸ਼ਾਇਦ ਤੁਸੀਂ ਠੀਕ ਕਰ ਦਿਓ, ਜੇ ਦੱਸੀ ਹੋਵੇ ਤੇ।
ਦੁਬਾਰਾ ਕਰੋ ਸਵਾਲ ਜੀ, ਦੁਬਾਰਾ ਦੋ ਸਵਾਲ ਕਰੋ, ਕੀ ਕਹਿ ਰਹੇ ਹੋ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਵੀ ਧਾਮੀ ਸਾਹਿਬ ਨੇ ਇਹ ਗੱਲ ਕਹੀ ਕਿ ਮੈਂ ਜਿਹੜਾ ਵਾ ਅਸਤੀਫਾ ਇਸ ਕਰਕੇ ਦਿੱਤਾ ਸੀਗਾ ਕਿ ਮੈਂ ਬੜੀ ਕੋਸ਼ਿਸ਼ ਕੀਤੀ ਦੋਵਾਂ ਧਿਰਾਂ ਨੂੰ ਇਕੱਠਿਆਂ ਕਰਨ ਦੀ, ਪਰ ਇਹ ਇਕੱਠੇ ਨਹੀਂ ਹੋਏ, ਫਿਰ ਮੈਂ ਅਸਤੀਫਾ ਦੇ ਦਿੱਤਾ ਵੀ ਜਦੋਂ ਤੁਸੀਂ ਮੇਰੀ ਮੰਨਣੀ ਨਹੀਂ ਤੇ ਜਾਓ ਫਿਰ ਠੀਕ ਆ, ਆਪੋ ਆਪਣਾ ਤੁਸੀਂ ਜਿਹੜਾ ਚੁੱਲ੍ਹਾ ਮਗਾਈ ਚੱਲੋ। ਹੁਣ ਮੈਂ ਇੱਥੇ ਇੱਕ ਗੱਲ ਕਲੀਅਰ ਕਰਦਾ, ਜੇ ਮੈਂ ਗਲਤ ਹੋਵਾਂ ਤੇ ਦਰੁਸਤ ਕਰ ਦਿਓ।
ਧਾਮੀ ਸਾਹਿਬ ਨੇ
ਧਾਮੀ ਸਾਹਿਬ ਨੇ ਅੱਜ ਇਹ ਗੱਲ ਦੱਸੀ ਹੈ।
ਧਾਮੀ ਸਾਹਿਬ ਨੇ ਜੇ ਇਹ ਗੱਲ ਗਲਤ ਕਹੀ ਹੈ ਤੇ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਨੇ। ਇਹਦਾ ਮਤਲਬ ਉਹ ਅਕਾਲ ਤਖਤ ਤੋਂ ਨਹੀਂ ਖਲੋਤੇ, ਉਹ ਆਪਣੀ ਪਾਰਟੀ ਬਾਦਲ ਨਾਲ ਖਲੋਤੇ, ਅਕਾਲ ਤਖਤ ਤੇ ਖਲੋਤੇ। ਦੋਵੇਂ ਇਕੱਠੇ ਕਰਨੀ ਗੱਲ ਹੀ ਕੋਈ ਨਹੀਂ ਸੀ, ਨਹੀਂ ਆਏ ਤੇ ਉਹ ਅਕਾਲ ਤਖਤ ਨੇ ਕਹਿਤਾ ਭਾਈ ਤੁਸੀਂ ਆਪਣੀ ਭਰਤੀ ਸ਼ੁਰੂ ਕਰੋ, ਗੱਲ ਮੁੱਕ ਜਾਂਦੀ ਸੀ।
ਨਹੀਂ, ਭਰਤੀ ਤੇ ਫਿਰ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਹੀ ਹੋਈ।
ਧਾਮੀ ਸਾਹਿਬ ਵੀ ਅਕਾਲ ਤਖਤ ਦੇ ਭਗੌੜੇ ਹੋ ਗਏ ਨਾ। ਜਦੋਂ ਬਕਾਇਦਾ ਤੌਰ ਤੇ ਉਸ ਕਮੇਟੀ ਨੇ ਜਾ ਕੇ ਜਥੇਦਾਰ ਨੂੰ ਇਹ ਗੱਲ ਕਹੀ ਜੀ ਉਹ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ, ਉਹ ਪੰਗਾ ਪਾ ਕੇ ਬੈਠੇ ਆ ਵੀ ਜੇ ਤੁਹਾਡੀ ਗੱਲ ਸੁਣੀ ਅਸੀਂ ਤੇ ਸਾਡਾ ਚੋਣ ਨਿਸ਼ਾਨ ਵੀ ਖਤਰੇ 'ਚ ਪੈ ਜਾਣਾ ਤੇ ਸਾਡੀ ਪਾਰਟੀ ਦੀ ਮਾਨਤਾ ਵੀ ਖਤਰੇ 'ਚ ਪੈ ਜਾਣੀ। ਕਿੰਨਾ ਰੌਲਾ ਪਾਇਆ ਡਾਕਟਰ ਚੀਮੇ ਦੇ ਕਲੇਰ ਤੇ ਬੁੱਧਿਆਂ ਨੇ ਵੀ ਵੇਖੋ ਸਾਡੀ ਮਾਨਤਾ ਖਤਮ ਹੋ ਜਾਣੀ, ਸਾਡਾ ਚੋਣ। ਮੈਂ ਕਿਹਾ ਸੀਗਾ 100 ਵਾਰੀ ਖਤਮ ਹੋ ਜੇ ਯਾਰ, ਅਕਾਲ ਤਖਤ ਦੀ ਮਰਿਆਦਾ ਨਹੀਂ ਭੰਗ ਹੋਣੀ ਚਾਹੀਦੀ। ਤੁਹਾਡੀ ਜਿਹੜੀ ਚੋਣ ਨਿਸ਼ਾਨ ਤੇ ਤੁਹਾਡਾ ਅਕਾਲੀ ਦਲ ਜਿਹੜਾ ਉਹ ਅਕਾਲ ਤਖਤ ਦੀ ਮਰਿਆਦਾ ਤੇ ਅਕਾਲ ਤਖਤ ਦੀ ਮਹੱਤਤਾ ਨੂੰ ਉੱਪਰ ਨਹੀਂ। ਅਕਾਲ ਤਖਤ ਦੀ ਖਾਤਰ ਤੇ ਅਗਲਿਆਂ ਨੇ ਜਦੋਂ ਕਿਹਾ ਸੀ ਨਵਾਬ ਕਪੂਰ ਸਿੰਘ ਨੂੰ, ਉਹ ਕਹਿੰਦਾ ਨੋ, ਮੈਨੂੰ ਨਹੀਂ ਤੁਹਾਡੀ ਨਵਾਬੀ ਚਾਹੀਦੀ। ਉਹ ਤੁਸੀਂ ਯਾਰ ਇੱਕ ਛੋਟੀ ਜਿਹੀ ਮੁੱਖ ਮੰਤਰੀ ਵਾਸਤੇ ਭੱਜੇ ਫਿਰਦੇ ਹੋ, ਉਹ ਵੀ ਪਤਾ ਨਹੀਂ ਮਿਲਣੀ ਕਿ ਨਹੀਂ ਮਿਲਣੀ ਅੱਜ। ਤੇ ਧਾਮੀ ਸਾਹਿਬ ਆਪਣੀ ਜ਼ਿੰਮੇਵਾਰੀ ਤੋਂ ਭੱਜੇ, ਇਹਨਾਂ ਦਾ ਫਰਜ਼ ਬਣਦਾ ਸੀ ਬਿਆਨ ਠੋਕ ਕੇ ਦਿੰਦੇ ਵੀ ਇਹ ਨਹੀਂ ਮੰਨਦੇ, ਨਾ ਮੰਨਣ, ਅਸੀਂ ਭਰਤੀ ਸ਼ੁਰੂ ਕਰ ਰਹੇ।
ਬਿਲਕੁਲ, ਇਹ ਗੱਲ ਇਹੀ ਤੇ ਮੈਂ ਕਹਿਣਾ ਨਾ ਵੀ ਅੱਜ 8 ਮਹੀਨੇ ਬਾਅਦ ਦੱਸਣ ਦੀ ਕੀ ਲੋੜ, ਤੁਸੀਂ ਉਦੋਂ ਦੱਸ ਦਿੰਦੇ।
ਦੱਸਿਆ ਚੰਗਾ ਕੀਤਾ ਉਹਨਾਂ ਨੇ, ਆਪਣਾ ਗੁਬਾਰ ਕੱਢਿਆ, ਚੰਗੀ ਗੱਲ ਆ। ਤੇ ਅਸੀਂ ਕਹਿੰਦੇ ਆ ਵੀ ਉਹ ਅਕਾਲ ਤਖਤ ਦੇ ਭਗੌੜੇ ਨੇ, ਅੱਜ ਵੀ ਭਗੌੜੇ ਨੇ। ਤੁਸੀਂ ਕੋਈ ਹੋਰ ਰੀਜਨ ਦੱਸਦੇ ਵੱਖਰੀ ਗੱਲ ਮੰਨ ਲੈਂਦੇ ਵੀ ਕੋਈ ਗੱਲ ਨਹੀਂ, ਆਹ ਰੀਜਨ ਤੁਸੀਂ ਦੱਸ ਕੇ ਅਕਾਲ ਤਖਤ ਦੇ ਭਗੌੜੇ ਬਣ ਗਏ ਹੋ।
ਜਿਹੜਾ ਅਕਾਲ ਤਖਤ ਹੈ ਨਾ ਜੀ, ਇਹ ਉਸ ਬਾਬੇ ਦਾ ਤਖਤ ਆ, ਉਹ ਜਾਰੇ ਪੀਰਾਂ ਦਾ ਜਾਰਾ ਪੀਰ ਆ, ਛੋਟੀ ਹਸਤੀ ਨਹੀਂ ਚੀਜ਼ ਕੋਈ। ਇਸ ਕਰਕੇ ਬਕਾਇਦਾ ਤੌਰ ਤੇ ਧਾਮੀ ਸਾਹਿਬ ਨੇ ਜੋ ਕਿਹਾ ਠੀਕ ਹੈ। ਦੂਜੀ ਗੱਲ ਉਹਨਾਂ ਨੇ ਕਹੀ ਆ ਵੀ ਅਕਾਲੀ ਦਲ ਇੱਕ ਹੀ ਹੋਏਗਾ, ਬਿਲਕੁਲ ਠੀਕ ਹੈ ਉਹਨਾਂ ਨੇ। ਤੇ ਮੈਂ ਤੁਹਾਨੂੰ ਚਾਰ ਐਗਜ਼ਾਮਪਲਾਂ ਅਕਾਲੀ ਦਲ ਨੂੰ ਦੇ ਦਿੱਤੀਆਂ ਨੇ। ਅਕਾਲੀ ਦਲ ਇੱਕ ਹੀ ਰਿਹਾ ਵਾ, ਇੱਕ ਹੀ ਰਹੇਗਾ, ਉਹੀ ਰਹੇਗਾ ਜਿਨ੍ਹਾਂ ਨੂੰ ਸੰਗਤ ਦੀ ਪ੍ਰਵਾਨਗੀ ਮਿਲੇਗੀ, ਜਿਹਨੂੰ ਅਕਾਲ ਤਖਤ ਨੂੰ ਪ੍ਰਵਾਨਗੀ, ਜਿਹੜਾ ਅਕਾਲੀ ਦਲ ਅਕਾਲ ਤਖਤ ਨੂੰ ਸਮਰਪਿਤ ਹੋਊਗਾ।
ਭੱਟ ਸਾਹਿਬ, ਵੈਸੇ ਆਪਾਂ ਇਸ ਮੰਚ ਤੇ ਪਹਿਲਾਂ ਵੀ ਇਹ ਗੱਲ ਤੁਸੀਂ ਦੱਸੀ ਆ ਵੀ ਆਉਣ ਵਾਲੇ ਦਿਨਾਂ 'ਚ ਆਪਾਂ ਸਰਬੱਤ ਖਾਲਸਾ ਜਿਹੜਾ ਉਹ ਹੁੰਦਿਆਂ ਹੋਇਆਂ ਵੇਖਾਂਗੇ, ਉਹਦੇ ਗਵਾਹ ਬਣਾਂਗੇ। ਮੈਨੂੰ ਲੱਗਦਾ ਵੀ ਇਸ ਬਿਲਕੁਲ ਨਿਤਾਰਾ ਸਰਬੱਤ ਖਾਲਸਾ 'ਚ ਹੀ ਹੋਊਗਾ।
ਬਿਲਕੁਲ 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 ਸਰਬੱਤ ਖਾਲਸਾ ਵੀ ਹੋਏਗਾ, ਇਹ ਵੀ ਕਰ ਲੈਣ, ਉਹ ਵੀ ਕਰ ਲੈਣ, ਆਪੇ ਲੋਕ ਫੈਸਲਾ ਕਰ ਦੇਣਗੇ ਸੰਗਤ ਕਿੱਥੇ ਜਾਂਦੀ ਵੱਡੀ ਗਿਣਤੀ।
ਤੇ ਭੱਟ ਸਾਹਿਬ, ਉਧਰ ਮਾੜੀ ਜੀ ਖਬਰ ਇਹ ਵੀ, ਹਾਂਜੀ ਹਾਂਜੀ,
ਲੇਕਿਨ ਮੈਂ ਜੀ ਜੀ ਦੱਸੋ ਤੁਸੀਂ।
ਮੈਂ ਕਿਹਾ ਮਜੀਠੀਆ ਸਾਹਿਬ ਵਾਲੇ ਮਾਮਲੇ ਦਾ ਕੀ ਬਣਿਆ ਜੀ? ਅੱਜ ਵੀ ਤਰੀਕ ਸੀਗੀ, ਤਰੀਕ ਫੇਰ ਅਗਾਂਹ ਵਧ ਗਈ।
ਦੇਖੋ, ਮਜੀਠੀਆ ਸਾਹਿਬ ਦੇ ਮਾਮਲੇ 'ਚ ਆਪਾਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਵੀ ਮਜੀਠੀਆ ਸਾਹਿਬ ਨੂੰ 25 ਤੋਂ ਪਹਿਲਾਂ ਬੇਲ ਨਹੀਂ ਮਿਲੇਗੀ। 25 ਅਗਸਤ ਤੱਕ 2 ਮਹੀਨੇ ਪੇਸ਼ ਪੂਰੇ ਹੋ ਜਾਣੇ ਆ। ਜੇ ਕਿਤੇ ਵਿਜੀਲੈਂਸ ਆਪਣਾ ਚਲਾਨ ਨਾ ਪੇਸ਼ ਕਰੀ ਜੀ ਤੇ ਮਜੀਠੀਆ ਨੂੰ ਸੈਸ਼ਨ ਕੋਰਟ ਜ਼ਮਾਨਤ ਆਰਾਮ ਨਾਲ ਦੇ ਦੇਗੀ। ਤੇ 25 ਦੇ ਵਿੱਚ ਅੱਜ 12 ਤਰੀਕ ਹੋ ਗਈ ਤੇ 12 ਦਿਨ ਬਾਕੀ ਨੇ, ਤੇ 12 ਦੇ ਵਿੱਚ ਹੀ ਇਹਨਾਂ ਚਲਾਨ ਪੇਸ਼ ਕਰਨਾ। ਜੇ ਚਲਾਨ ਪੇਸ਼ ਕਰਤਾ ਵੈਲ ਐਂਡ ਗੁੱਡ, ਫਿਰ ਉਹਦੇ ਤੇ ਬਹਿਸ ਹੋਏਗੀ ਵੀ ਚਲਾਨ ਠੀਕ ਪੇਸ਼ ਕੀਤਾ, ਗਲਤ ਕੀਤਾ, ਉਹ 'ਚ ਕਿੰਨਾ ਕੁ ਦਮ ਹੈਗਾ ਵਾ, ਉਹਦੇ ਹਿਸਾਬ ਨਾਲ ਅਦਾਲਤ ਫੈਸਲਾ ਲਵੇਗੀ। ਇਸੇ ਕਰਕੇ ਅਦਾਲਤ ਨੇ ਅੱਜ ਉੱਤੇ ਸੁਣਵਾਈ ਵੀ ਕੀਤੀ ਹੈ ਤੇ ਉਹਨਾਂ ਦੀ ਬੈਰਕ ਬਦਲਣ ਦੀ ਜਿਹੜੀ ਆ ਐਪਲੀਕੇਸ਼ਨ, ਉਹਦੇ ਵੀ 21 ਤਰੀਕ ਨੂੰ ਸੁਣਵਾਈ ਹੋਏਗੀ ਤੇ ਬਕਾਇਦਾ ਤੌਰ ਤੇ ਜ਼ਮਾਨਤ ਦੀ ਅਰਜ਼ੀ ਤੇ ਵੀ 21 ਅਗਸਤ ਨੂੰ ਸੁਣਵਾਈ ਹੋਏਗੀ। 10 ਦਿਨ ਦਾ ਟਾਈਮ ਦੇ ਦਿੱਤਾ, 2 ਦਿਨ ਬਾਕੀ ਬਚੇ, 3 ਦਿਨ, ਜਿਹਦੇ ਵਿੱਚ 25 ਤੋਂ ਪਹਿਲਾਂ ਚਲਾਨ ਪੇਸ਼ ਹੋਣਾ। 25 ਤੱਕ ਸਰਕਾਰ ਨੇ ਚਲਾਨ ਨਾ ਪੇਸ਼ ਕੀਤਾ, ਸਮਝ ਲਓ ਕਿ ਸਰਕਾਰ ਨੇ ਇਹ ਬੋਗਸ ਕੇਸ ਰਜਿਸਟਰ ਕੀਤਾ ਸੀ, ਵਿੱਚ ਕੱਖ ਨਹੀਂ ਹੈਗਾ, ਤੇ ਮਜੀਠੀਆ ਸਾਹਿਬ ਨੂੰ ਜ਼ਮਾਨਤ ਮਿਲ ਜਾਏਗੀ। ਇਸ ਕਰਕੇ ਅਦਾਲਤ ਵੀ ਇਹ ਸੋਚਦੀ ਵੀ ਕਾਹਲੀ 'ਚ ਕੋਈ ਕਦਮ ਨਾ ਚੁੱਕਿਆ ਜਾਵੇ, ਕੋਈ ਨਾ ਕੋਈ ਲੌਜਿਕ ਲਿਆ ਜਾਵੇ। ਇਸ ਕਰਕੇ ਮਜੀਠੀਆ ਸਾਹਿਬ ਨੂੰ ਕਹਿ ਦਿੱਤਾ ਗਿਆ ਵਾ ਵੀ ਤੁਹਾਡੀ ਸੁਣਵਾਈ ਹੁਣ ਕੇਸ ਦੀ ਉਹ ਬਕਾਇਦਾ ਤੌਰ ਤੇ 21 ਤਰੀਕ ਨੂੰ ਹੈਗੀ, 21 ਅਗਸਤ ਨੂੰ ਜੀ।
ਭੱਟ ਸਾਹਿਬ, ਵੈਸੇ ਜਿਹੜੀ ਸਿਆਸੀ ਪਾਰਟੀਆਂ ਹੁੰਦੀਆਂ, ਇਹਨਾਂ ਦੇ ਕੋਈ ਅਧਿਕਾਰਕ ਰੰਗ ਵੀ ਹੁੰਦੇ ਆ? ਮਤਲਬ ਇਹਨਾਂ ਦੀ ਕੋਈ ਡਰੈਸ ਕੋਡ ਵੀ ਹੁੰਦੀ, ਯੂਨੀਫਾਰਮ ਦਾ ਕੋਈ ਰੰਗ ਹੁੰਦਾ ਇਹਨਾਂ ਦਾ?
ਵੇਖੋ, ਸਿਆਸੀ ਪਾਰਟੀ ਦਾ ਆਪਣਾ ਕੋਈ ਡਰੈਸ ਕੋਡ ਨਹੀਂ ਹੁੰਦਾ, ਲੇਕਿਨ ਜਦੋਂ ਸਾਡੇ ਮੋਰਚੇ ਲੱਗਦੇ ਆ ਨਾ, ਉਦੋਂ ਡਰੈਸ ਕੋਡ ਬਣ ਜਾਂਦਾ ਵਾ।
ਪੰਥ ਦੇ ਵਿੱਚ ਜਿਹੜੀ ਨੀਲੀ ਪਗੜੀ ਹੈ ਨਾ, ਨੀਲੀ, ਉਹ ਪਗੜੀ ਸਾਡੀ ਵਰਦੀ ਦਾ ਇੱਕ ਹਿੱਸਾ ਵਾ। ਜਿਹੜੀ ਸਾਡੀ ਪੀਲੀ ਪਗੜੀ ਉਹ ਸੰਘਰਸ਼ ਦਾ ਪ੍ਰਤੀਕ ਆ। ਜਿਹੜੀ ਕਾਲੀ ਪਗੜੀ ਆ ਉਹ ਸਾਡੇ ਬਕਾਇਦਾ ਤੌਰ ਤੇ ਸੋਗ ਦਾ ਪ੍ਰਤੀਕ। ਇਹ ਤਿੰਨ ਪਗੜੀਆਂ ਸਾਡੀਆਂ, ਜਦੋਂ ਅਸੀਂ ਮੋਰਚੇ ਲੱਗਦੇ ਨੇ ਜਾਂਦੇ, ਉਦੋਂ ਅਸੀਂ ਕਾਲੀ ਪਗੜੀ ਬੰਨ੍ਹ ਕੇ ਤੇ ਚਿੱਟੇ ਕੁੜਤੇ ਪਾਏ ਹੁੰਦੇ ਆ ਕਿ ਮੋਰਚਾ ਲੱਗਿਆ ਚਲੋ ਹੁਣ ਤੁਸੀਂ। ਇਹ ਉਦੋਂ ਵਰਦੀ ਬਣ ਜਾਂਦੀ ਹੈ। ਵੈਸੇ ਸਿਆਸੀ ਪਾਰਟੀ ਦੀ ਆਪਣੀ ਕੋਈ ਵਰਦੀ ਨਹੀਂ। ਹਾਂ, ਆਰਐਸਐਸ ਵਾਲੇ
ਮੈਂ ਪਤਾ ਕਿਉਂ ਤੁਹਾਨੂੰ ਸਵਾਲ ਕਰ ਰਿਹਾ, ਮੈਂ ਤੁਹਾਨੂੰ ਇੱਕ ਤਸਵੀਰ ਭੇਜੀ ਸੀ, ਫੇਸਬੁੱਕ ਦਾ ਇੱਕ ਲਿੰਕ ਭੇਜਿਆ ਸੀਗਾ। ਮੈਂ ਉਸ ਸੰਦਰਭ 'ਚ ਗੱਲ ਕਰ ਰਿਹਾ ਵੀ ਇਹ ਇੱਕੋ ਦਮ ਹੀ ਆਮ ਆਦਮੀ ਪਾਰਟੀ ਨੇ ਆਪਣੀ ਵਰਦੀਆਂ ਦੇ ਰੰਗ ਬਦਲ ਲਏ, ਸਾਰਿਆਂ ਨੇ ਇੱਕੋ ਜਿਹੇ ਰੰਗ ਪਾਏ ਸੀ।
ਨਹੀਂ, ਉਹ ਨੈਚੁਰਲੀ ਹੈ ਜੀ, ਉਹਨਾਂ ਨੇ ਆਪਣੀ ਵਰਦੀ ਬਣਾ ਲਈ ਹੋਈ ਤੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਲੇਕਿਨ ਮੈਂ ਇਹ ਗੱਲ ਜ਼ਰੂਰ ਕਹੂੰਗਾ ਵੀ ਜੇ ਉਹਨਾਂ ਵਰਦੀ ਬਣਾਈ ਤੇ ਮੁਬਾਰਕ ਉਹਨਾਂ ਦੀ ਹੋਣੀ ਚੰਗੀ, ਚੰਗੀ ਗੱਲ, ਮਾੜੀ ਗੱਲ ਕੋਈ ਨਹੀਂ। ਵਰਦੀ ਹੋਵੇ, ਵਰਦੀ ਮਾੜੀ ਗੱਲ ਥੋੜ੍ਹੀ ਹੈ। ਵਰਦੀ ਤੇ ਜਿਹੜੀ ਇੱਕ ਤੁਹਾਡੀ ਇਕਸਾਰਤਾ ਦੀ ਬਕਾਇਦਾ ਤੌਰ ਤੇ ਉਹ ਪ੍ਰਤੀਕ ਹੁੰਦੀ ਹੈ। ਜਦੋਂ ਅਸੀਂ ਕਾਲਜ 'ਚ ਸਕੂਲ 'ਚ ਪੜ੍ਹਦੇ ਸੀਗੇ, ਸਾਡੀ ਵਰਦੀ ਸਿਰਫ ਇਹੋ ਹੀ ਹੁੰਦੀ ਸੀ ਵੀ ਇੱਥੇ ਅਮੀਰ ਗਰੀਬ ਬਰਾਬਰ ਹੈ, ਇੱਕੋ ਜਿਹੇ ਰੰਗ ਪਾ ਕੇ ਆਓ, ਇੱਕੋ ਜਿਹੀ ਹੁਣ ਵਰਦੀ ਲੱਗੇ ਵੀ ਇਹ ਬੰਦੇ ਸਾਰੇ ਇੱਕੋ ਜਿਹੇ ਨੇ। ਉਹ ਬਰਾਬਰੀ ਦਾ।
ਚਲੋ ਭੱਟੀ ਸਾਹਿਬ, ਆਪਾਂ ਇਸ ਵਿਸ਼ੇ ਤੇ ਫੇਰ ਆਪਾਂ ਆਉਣ ਵਾਲੇ ਦਿਨਾਂ 'ਚ ਚਰਚਾ ਕਰਾਂਗੇ, ਆਪਾਂ ਵਰਦੀ ਦੇ ਰੰਗ ਦੇ ਉੱਤੇ ਜ਼ਰੂਰ ਚਰਚਾ ਕਰਾਂਗੇ।
ਠੀਕ,
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।